ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਬਿਨਾਂ ਲਸਣ ਪਿਆਜ਼ ਤੋਂ ਸਬਜ਼ੀ ਦੀ ਵੀਡੀਓ ਸ਼ੇਅਰ ਕਰਨ ਲੱਗੀ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਖੀਰੇ ਦੀ ਸਬਜ਼ੀ ਬਣਾਵਾਂਗੇ, ਉਹ ਵੀ ਬਿਨਾਂ ਲਸਣ ਪਿਆਜ਼ ਤੋਂ। ਖੀਰੇ ਦੀ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਖੀਰੇ ਦਾ ਆਪਾਂ ਸਲਾਦ ਤਾਂ ਖਾਂਦੇ ਹੀ ਹਾਂ, ਪਰ ਅੱਜ ਆਪਾਂ ਇਸ ਦੀ ਸਬਜ਼ੀ ਬਣਾਵਾਂਗੇ। ਇਸ ਦੀ ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਚਲੋ ਜੀ, ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਖੀਰੇ ਦੀ ਸਬਜ਼ੀ ਬਣਾਉਣ ਦੇ ਲਈ ਇੱਥੇ ਮੈਂ ਇੱਕ ਖੀਰਾ ਲਿਆ ਹੈ। ਜਿੰਨੀ ਕੁ ਆਪਾਂ ਸਬਜ਼ੀ ਬਣਾਉਣੀ ਹੋਵੇ, ਓਨਾ ਕੁ ਆਪਾਂ ਖੀਰਾ ਲੈ ਲਵਾਂਗੇ। ਖੀਰੇ ਨੂੰ ਛਿੱਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਸਬਜ਼ੀ ਨੂੰ ਬਣਾਉਣ ਤੋਂ ਪਹਿਲਾਂ ਆਪਾਂ ਖੀਰੇ ਨੂੰ ਟੇਸਟ ਕਰ ਲਵਾਂਗੇ। ਖੀਰਾ ਮਿੱਠਾ ਹੈ। ਇਹ ਜੋ ਮੈਂ ਖੀਰਾ ਲਿਆ ਹੈ, ਇਸ ਵਿੱਚ ਕੜੱਤਣ ਨਹੀਂ ਹੈ। ਖੀਰੇ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਵੈਸੇ ਤਾਂ ਇਹ ਖੀਰੇ ਨੂੰ ਜ਼ਿਆਦਾ ਛਿੱਲਣ ਦੀ ਜ਼ਰੂਰਤ ਨਹੀਂ ਹੁੰਦੀ ਹੈ, ਪਰ ਆਪਾਂ ਇਸ ਦੀ ਸਬਜ਼ੀ ਬਣਾ ਰਹੇ ਹਾਂ, ਇਸ ਦੇ ਲਈ ਅੱਜ ਆਪਾਂ ਇਸ ਖੀਰੇ ਨੂੰ ਛਿੱਲ ਲਵਾਂਗੇ। ਇਹ ਸਬਜ਼ੀ ਨੂੰ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ। ਆਪਾਂ ਖੀਰੇ ਦਾ ਸਲਾਦ ਤਾਂ ਖਾਂਦੇ ਹੀ ਹਾਂ ਜੀ, ਪਰ ਆਪਾਂ ਇਸ ਦੀ ਅੱਜ ਸਬਜ਼ੀ ਬਣਾਵਾਂਗੇ। ਇਸ ਦੀ ਸਬਜ਼ੀ ਵੀ ਬਹੁਤ ਹੈਲਦੀ ਹੁੰਦੀ ਹੈ। ਖੀਰਾ ਗਰਮੀਆਂ ਦੇ ਵਿੱਚ ਠੰਡਕ ਦਿੰਦਾ ਹੈ। ਅੱਜ ਆਪਾਂ ਇਹ ਸਬਜ਼ੀ ਨੂੰ ਸਿੰਪਲ ਤਰੀਕੇ ਨਾਲ ਬਣਾਵਾਂਗੇ, ਜ਼ਿਆਦਾ ਮਿਰਚ ਮਸਾਲੇ ਨਹੀਂ ਪਾਵਾਂਗੇ। ਇਹ ਸਬਜ਼ੀ ਬਹੁਤ ਜ਼ਿਆਦਾ ਹੈਲਦੀ ਬਣੇਗੀ। ਇਹ ਸਬਜ਼ੀ ਨੂੰ ਆਪਾਂ ਵਰਤ ਵਿੱਚ ਵੀ ਖਾ ਸਕਦੇ ਹਾਂ, ਪਰ ਜੋ ਮਿਰਚ ਮਸਾਲੇ ਆਪਾਂ ਵਰਤ ਦੇ ਵਿੱਚ ਨਹੀਂ ਖਾ ਸਕਦੇ, ਉਹ ਮਸਾਲਿਆਂ ਨੂੰ ਸਕਿਪ ਕਰ ਦੇਵਾਂਗੇ। ਚਾਕੂ ਦੇ ਨਾਲ ਖੀਰੇ ਦੀਆਂ ਸਾਈਡਾਂ ਨੂੰ ਕੱਟ ਲਵਾਂਗੇ ਹਲਕਾ ਹਲਕਾ, ਤੇ ਹੁਣ ਖੀਰੇ ਨੂੰ ਫਾੜੀਆਂ ਦੇ ਵਿੱਚ ਕੱਟ ਲਵਾਂਗੇ। ਹੁਣ ਖੀਰੇ ਨੂੰ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਕਈ ਹੋਰ ਤਰ੍ਹਾਂ ਦੀਆਂ ਸਬਜ਼ੀਆਂ, ਹਲਵੇ, ਸੈਂਡਵਿਚ ਤੇ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ।
ਸਾਰੇ ਖੀਰਿਆਂ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ। ਅੱਜ ਆਪਾਂ ਖੀਰੇ ਦੀ ਗ੍ਰੇਵੀ ਵਾਲੀ ਸਬਜ਼ੀ ਬਣਾਵਾਂਗੇ, ਸੁੱਕੀ ਸਬਜ਼ੀ ਨਹੀਂ ਬਣਾਵਾਂਗੇ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਕਿਉਂਕਿ ਖੀਰਾ ਤਾਂ ਆਪਣੇ ਘਰ ਦੇ ਵਿੱਚ ਹੁੰਦਾ ਹੀ ਆ, ਆਪਾਂ ਇਸ ਨੂੰ ਸਲਾਦ ਦੇ ਲਈ ਯੂਜ਼ ਕਰਦੇ ਹਾਂ। ਹੁਣ ਖੀਰਾ ਕੱਟ ਕੇ ਤਿਆਰ ਹੈ, ਹੁਣ ਆਪਾਂ ਇਸ ਦੀ ਸਬਜ਼ੀ ਬਣਾ ਲਵਾਂਗੇ। ਇੱਥੇ ਮੈਂ ਪੈਨ ਲਈ ਹੈ। ਅੱਜ ਆਪਾਂ ਇਸ ਸਬਜ਼ੀ ਨੂੰ ਘਿਓ ਦੇ ਵਿੱਚ ਬਣਾਵਾਂਗੇ। ਇਸ ਦੇ ਲਈ ਪੈਨ ਦੇ ਵਿੱਚ ਇੱਕ ਚਮਚ ਘਿਓ ਲਵਾਂਗੇ। ਅੱਜ ਆਪਾਂ ਇਸ ਸਬਜ਼ੀ ਨੂੰ ਘਿਓ ਵਿੱਚ ਬਣਾਵਾਂਗੇ। ਇੱਕ ਛੋਟਾ ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਇੱਕ ਹਰੀ ਮਿਰਚ ਪਾਵਾਂਗੇ ਬਰੀਕ ਕੱਟੀ ਹੋਈ। ਇੱਥੇ ਮੈਂ ਇੱਕ ਛੋਟੇ ਸਾਈਜ਼ ਦਾ ਟਮਾਟਰ ਕੱਟ ਕੇ ਰੱਖਿਆ ਹੈ, ਟਮਾਟਰ ਵੀ ਪਾਵਾਂਗੇ। ਟਮਾਟਰ ਪਾਵਾਂਗੇ। ਟਮਾਟਰ ਨੂੰ ਮਿਕਸ ਕਰ ਲਵਾਂਗੇ ਤੇ ਥੋੜ੍ਹੀ ਦੇਰ ਦੇ ਲਈ ਪਕਾ ਲਵਾਂਗੇ। ਇਹ ਸਬਜ਼ੀ ਦੇ ਵਿੱਚ ਆਪਾਂ ਲਸਣ ਤੇ ਪਿਆਜ਼ ਨਹੀਂ ਪਾਵਾਂਗੇ। ਟਮਾਟਰ ਜਲਦੀ ਸੌਫਟ ਹੋ ਜਾਵੇ, ਇਸ ਦੇ ਲਈ ਸਵਾਦ ਅਨੁਸਾਰ ਨਮਕ ਪਾਵਾਂਗੇ। ਮੈਂ ਇੱਥੇ ਸਵਾਦ ਅਨੁਸਾਰ ਨਮਕ ਪਾਇਆ ਹੈ। ਇੱਕ ਚਮਚ ਹਲਦੀ ਪਾਊਡਰ ਪਾਵਾਂਗੇ। ਇੱਥੇ ਮੈਂ ਇੱਕ ਕੌਲੀ ਪਾਣੀ ਲਿਆ ਹੈ, ਪਾਣੀ ਪਾਵਾਂਗੇ। ਪਾਣੀ ਪਾ ਕੇ ਸਭ ਨੂੰ ਪਕਾ ਲਵਾਂਗੇ। ਖੀਰੇ ਦੀ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਗਰਮੀਆਂ ਦੇ ਵਿੱਚ ਕਈ ਵਾਰ ਆਪਾਂ ਸਲਾਦ ਵਗੈਰਾ ਖਾ ਕੇ ਅੱਕ ਜਾਂਦੇ ਹਾਂ, ਤਾਂ ਆਪਾਂ ਇਹ ਹਲਕੀ ਫੁਲਕੀ ਜਿਹੀ ਸਬਜ਼ੀ ਬਣਾ ਸਕਦੇ ਹਾਂ। ਆਪਾਂ ਇਸ ਦੇ ਵਿੱਚ ਕੋਈ ਜ਼ਿਆਦਾ ਮਿਰਚ ਮਸਾਲੇ ਵੀ ਨਹੀਂ ਐਡ ਕਰਾਂਗੇ। ਹੁਣ ਇਸ ਨੂੰ ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਇਸ ਦੇ ਵਿੱਚ ਖੀਰਾ ਐਡ ਕਰਾਂਗੇ। ਖੀਰਾ ਪਾ ਕੇ ਇਸ ਨੂੰ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ।
ਹੁਣ ਆਪਾਂ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਖੀਰੇ ਦੇ ਵਿੱਚ ਵੀ ਪਾਣੀ ਹੁੰਦਾ ਹੈ, ਇਸ ਦੇ ਲਈ ਆਪਾਂ ਇਸੇ ਟਾਈਮ ਪਾਣੀ ਨਹੀਂ ਐਡ ਕਰਾਂਗੇ। ਸਬਜ਼ੀ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ, ਫਿਰ ਪਾਣੀ ਐਡ ਕਰਾਂਗੇ। ਹੁਣ ਸਬਜ਼ੀ ਨੂੰ ਇੱਕ ਵਾਰ ਹਿਲਾ ਲਵਾਂਗੇ। ਸਬਜ਼ੀ ਨੂੰ ਢੱਕ ਕੇ ਪਕਾਉਣ ਤੋਂ ਬਾਅਦ ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ। ਹੁਣ ਆਪਾਂ ਸਬਜ਼ੀ ਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ। ਅੱਧਾ ਕੁ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਆਪਾਂ ਹਰੀ ਮਿਰਚ ਵੀ ਪਾਈ ਹੈ। ਮਿਰਚ ਵਗੈਰਾ ਪਾਉਣ ਤੋਂ ਬਾਅਦ ਹੁਣ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ। ਹਜੇ ਸਬਜ਼ੀ ਕੱਚੀ ਹੈ, ਆਪਾਂ ਥੋੜ੍ਹਾ ਜਿਹਾ ਪਾਣੀ ਲਵਾਂਗੇ। ਮੈਂ ਇੱਥੇ 1 ਕੱਪ ਪਾਣੀ ਲਿਆ ਹੈ, ਇਸ ਵਿੱਚੋਂ ਆਪਾਂ ਸਾਰਾ ਪਾਣੀ ਯੂਜ਼ ਨਹੀਂ ਕਰਾਂਗੇ, ਅੱਧਾ ਕੁ ਕੱਪ ਪਾਣੀ ਹੀ ਯੂਜ਼ ਕਰਾਂਗੇ। ਸਬਜ਼ੀ ਨੂੰ ਹਿਲਾ ਲਵਾਂਗੇ ਤੇ ਢੱਕ ਕੇ ਪਕਾ ਲਵਾਂਗੇ ਸਬਜ਼ੀ ਨੂੰ। ਸਬਜ਼ੀ ਨੂੰ ਆਪਾਂ ਵਿੱਚ ਵਿੱਚ ਹਿਲਾਉਂਦੇ ਰਵਾਂਗੇ। ਹੁਣ ਦੁਬਾਰਾ ਤੋਂ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਆਪਣੀ ਇਸ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੈ। ਮੈਂ ਇਸ ਸਬਜ਼ੀ ਨੂੰ ਰਸੇ ਵਾਲੀ ਬਣਾਇਆ ਹੈ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਗਰਮੀ ਦੇ ਵਿੱਚ ਆਪਾਂ ਨੂੰ ਇਸ ਤਰੀਕੇ ਦੀਆਂ ਹਲਕੀਆਂ ਫੁਲਕੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਨੇ। ਇਹ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਆਪਾਂ ਵੇਖ ਲਵਾਂਗੇ ਕਿ ਸਬਜ਼ੀ ਚੰਗੀ ਤਰ੍ਹਾਂ ਪੱਕ ਚੁੱਕੀ ਹੈ, ਖੀਰਾ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ ਜਾਂ ਨਹੀਂ। ਖੀਰਾ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ, ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਰੋਟੀ ਜਾਂ ਪਰੌਂਠੇ ਦੇ ਨਾਲ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਗਰਮ ਗਰਮ ਸਬਜ਼ੀ ਨੂੰ ਸਰਵ ਕਰ ਲਵਾਂਗੇ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੋਵੇ ਤਾਂ ਤੁਸੀਂ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਣੀ ਟੇਸਟੀ ਜਿਹੀ ਸਬਜ਼ੀ ਬਣ ਕੇ ਤਿਆਰ ਹੈ। ਆਪਾਂ ਇਸ ਨੂੰ ਚੌਲ, ਰੋਟੀ ਜਾਂ ਪਰੌਂਠੇ ਦੇ ਨਾਲ ਖਾਵਾਂਗੇ ਤੇ ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।